ਲਓ ਵੀ ਮਿੱਤਰੋ, ਸਿਵੀਆ ਫੇਰ ਆ ਗਿਆ ਤੁਹਾਡੇ ਵਾਸਤੇ ਲੈ ਕੇ। ਅੱਜ ਕੱਲ ਨੂੰ 1 ਜੁਲਾਈ ਆ, ਹਨਾ, 30% ਕੋਟਾ ਭਰਿਆ ਜਾਣਾ ਤੇ ਉਸ ਤੋਂ ਬਾਅਦ ਅਗਲੇ 3 ਸਾਲਾਂ ਵਾਸਤੇ 2026 ਤੋਂ 2028 ਤੱਕ ਦਾ ਫਰਮਾਨ ਜਾਰੀ ਆ ਗਿਆ। ਇਟਾਲੀਅਨ ਨਿਊਜ਼ ਆ, ਇਲ ਸੋਲੇ 24 ਦੀ ਨਿਊਜ਼ ਆ ਗਈ ਆ। ਸਰਕਾਰ ਨੇ ਜਿਹੜਾ ਕੋਟਾ ਵੰਡਤਾ 2026 ਤੋਂ 28 ਦਾ, 2026 ਦੇ ਵਿੱਚ, 2027 ਦੇ ਵਿੱਚ, 2028 ਦੇ ਵਿੱਚ। ਤੇ 2023 ਤੋਂ 25 ਦਾ ਜਿਹੜਾ ਕੋਟਾ ਸੀਗਾ 4.5 ਲੱਖ ਬੰਦੇ ਦਾ, ਹੁਣ ਇਹਨਾਂ ਨੇ ਵਧਾ ਕੇ ਅਗਲੇ 3 ਸਾਲਾਂ ਦੇ ਵਿੱਚ 5 ਲੱਖ ਬੰਦੇ ਦਾ ਕੋਟਾ ਕਰਤਾ। ਮੈਂ ਖਬਰਾਂ ਸ਼ੇਅਰ ਕਰ ਦਿੰਦਾ, ਨਾਲ ਨਾਲ ਤੁਸੀਂ ਪੜ੍ਹ ਵੀ ਲਿਓ। ਇਹਨਾਂ ਨੇ 2026 ਦੇ ਵਿੱਚ 1,64,850 ਤੇ 2027 ਦੇ ਵਿੱਚ 1,65,850 ਤੇ 2028 ਦੇ ਵਿੱਚ 1,66,850 ਕੋਟੇ ਜਾਰੀ ਕਰਤੇ ਆ। ਤੇ ਉਸ ਤੋਂ ਬਾਅਦ ਮੇਨ ਖਬਰ ਆਪਾਂ ਪੂਰੀ ਨਿਊਜ਼ YouTube channel ਤੇ ਪਾਵਾਂਗੇ, ਹਨਾ। ਤੇ ਬਈ ਕਿਹੜੀ ਕਿਹੜੀ
ਕੈਟਾਗਰੀ ਦੇ ਵਿੱਚ ਕੋਟੇ ਆ ਤੇ ਡੋਮੈਸਟਿਕ
ਤੇ ਬਜ਼ੁਰਗਾਂ ਦੀ ਦੇਖਭਾਲ ਵਾਸਤੇ ਜਿਹੜਾ 26 ਦੇ ਵਿੱਚ 13,600 ਕੋਟਾ, 27 ਦੇ ਵਿੱਚ 14,000, 28 ਦੇ ਵਿੱਚ 14,200 ਕੋਟਾ। ਤੇ ਜਿਹੜਾ ਮੌਸਮੀ ਕੰਮ ਵਾਲੇ ਆ, 26 ਦੇ ਵਿੱਚ ਸੀਜ਼ਨਲ ਆ ਜਿਹੜੇ 88,000 ਆ, 27 ਦੇ ਵਿੱਚ 99,000 ਆ ਤੇ 28 ਦੇ ਵਿੱਚ 90,000 ਆ ਜਿਹੜੇ 9 ਮਹੀਨੇ ਵਾਲੇ ਸੀਜ਼ਨਲ ਕੋਟੇ ਆ।
ਬਾਕੀ ਗੱਲਾਂ ਤੁਹਾਡੇ
ਨਾਲ YouTube channel ਤੇ ਸ਼ੇਅਰ ਕਰਾਂਗੇ। ਸਤਿ ਸ੍ਰੀ ਅਕਾਲ।